ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਪਿਛਲੇ ਦਿਨੀ ਚਾਂਦੀ ਰਾਮ ਧਰਮਸ਼ਾਲਾ ਜਲਾਲਾਬਾਦ ਦੇ ਵਿੱਚ ਰਾਏ ਸਿੱਖ ਭਾਈਚਾਰੇ ਵੱਲੋਂ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ 133ਵਾਂ ਜਨਮ ਦਿਨ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀ, ਜਿਵੇਂ ਕਿ ਖੇਡਾਂ, ਨੌਕਰੀਆਂ ਅਤੇ ਪੜ੍ਹਾਈ ਦੇ ਵਿੱਚ ਅਵਲ ਆਉਣ ਵਾਲੇ ਵਿਦਿਆਰਥੀਆਂ ਨੂੰ, 100 ਤੋਂ ਵੱਧ ਵਿਦਿਆਰਥੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਵੱਖ-ਵੱਖ ਬੁਲਾਰਿਆਂ ਨੇ ਆਪਣੀ ਸਪੀਚ ਦੇ ਵਿੱਚ ਬਾਬਾ ਸਾਹਿਬ ਦੇ ਸੰਘਰਸ਼ਮਈ ਜੀਵਨ ਦੇ ਬਾਰੇ ਆਪਣੇ ਬੱਚਿਆਂ ਨੂੰ ਤੇ ਪੰਡਾਲ ਵਿੱਚ ਬੈਠੇ ਲੋਕਾਂ ਨੂੰ ਦੱਸਿਆ ਤੇ ਨਾਲ ਹੀ ਇਹਨਾਂ ਨੇ ਪ੍ਰੇਰਿਤ ਕੀਤਾ ਕਿ ਸਾਨੂੰ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਬਾਬਾ ਸਾਹਿਬ ਨੇ ਸਾਨੂੰ ਸਾਡੇ ਹੱਕ ਲੈ ਕੇ ਦਿੱਤੇ ਹਨ, ਸਾਡੇ ਸੰਵਿਧਾਨ ਦੀ ਰਚਨਾ ਕੀਤੀ ਹੈ, ਸਾਨੂੰ ਕਾਨੂੰਨ ਬਾਬਾ ਸਾਹਿਬ ਨੇ ਦਿੱਤਾ ਹੈ। ਤਾਂ ਆਓ ਇਹਨਾਂ ਬੁਲਾਰਿਆਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਇਸ ਟਾਈਮ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਵਿੱਚ। ਰਾਏ ਸਿੱਖ ਭਾਈਚਾਰੇ ਵੱਲੋਂ ਡਾਕਟਰ BR Ambedkar ਬਾਬਾ ਸਾਹਿਬ ਦਾ ਜਨਮ ਦਿਨ ਬੜੇ ਧੂਮਧਾਮ ਨਾਲ ਮਨਾਇਆ ਗਿਆ ਹੈ। ਆਓ ਆਗੂਆਂ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਜਿਹੜਾ ਜੀ ਅੱਜ ਜਨਮ ਦਿਨ ਮਨਾਇਆ ਗਿਆ ਜੀ, ਇਹਦੇ ਬਾਰੇ ਦੱਸੋ ਜੀ ਤੁਸੀਂ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਨ ਜਿਹੜਾ ਬਹੁਤ ਸ਼ਰਧਾ ਪੂਰਵਕ ਰਾਏ ਸਿੱਖ ਅਨੁਸੂਚਿਤ ਜਾਤੀ ਸਮਾਜ ਅੰਬੇਦਕਰਵਾਦੀ ਵਜੋਂ ਮਨਾਇਆ ਗਿਆ ਹੈ। ਅੱਜ ਇਸ ਸ਼ੁਭ ਦਿਹਾੜੇ ਤੇ ਇਸ ਇਲਾਕੇ ਦੇ ਵਿੱਚ ਉਹ ਬੱਚੇ ਜਿਨ੍ਹਾਂ ਨੇ ਐਜੂਕੇਸ਼ਨ ਦੇ ਖੇਤਰ ਵਿੱਚ, ਸਪੋਰਟਸ ਦੇ ਖੇਤਰ ਵਿੱਚ ਜਾਂ ਕਿਸੇ ਹੋਰ ਖੇਤਰ ਵਿੱਚ ਮੱਲਾਂ ਮਾਰੀਆਂ ਹਨ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਔਰ ਸਾਰੇ ਸਾਥੀਆਂ ਵਿੱਚ ਬਹੁਤ ਹੀ ਉਤਸ਼ਾਹ ਸੀ ਇਸ ਜਨਮ ਦਿਨ ਨੂੰ ਮਨਾਉਣ ਵਿੱਚ। ਔਰ ਬਾਬਾ ਸਾਹਿਬ ਦੀਆਂ ਜੋ ਸਿੱਖਿਆਵਾਂ ਸਨ, ਜੋ ਉਹਨਾਂ ਦੀ ਸੋਚ ਸੀ, ਉਸ ਬਾਰੇ ਸਾਰਿਆਂ ਨਾਲ ਵਿਚਾਰ ਮਸ਼ਵਰਾ ਕੀਤਾ ਗਿਆ ਔਰ ਉਮੀਦ ਇਹੀ ਕੀਤੀ ਗਈ ਵੀ ਇਹ ਸੋਚ ਜਿਹੜੀ ਹੈ ਉਹਨਾਂ ਦੇ ਹਰ ਹਰ ਘਰ ਘਰ ਪਹੁੰਚੇਗੀ ਔਰ ਇੱਕ ਨਵਾਂ ਬਦਲਾਵ ਔਰ ਸਾਰੇ ਭਾਈਚਾਰਾ ਨੂੰ ਨਾਲ ਲੈ ਕੇ ਜਿਹੜਾ ਚੱਲਣ ਦਾ ਉਪਰੰਨ ਕੀਤਾ ਗਿਆ ਹੈ। ਔਰ ਇਹਨਾਂ ਸ਼ਬਦਾਂ ਨਾਲ ਹੀ ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਬਾਬਾ ਸਾਹਿਬ ਦੇ ਜਨਮ ਦਿਹਾੜੇ ਦੇ ਵਿੱਚ ਸ਼ਾਮਲ ਹੋ ਕੇ ਬਾਬਾ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਦਿੱਤੀ ਹੈ ਜੀ।
ਜੀ ਸਰ, ਅੱਜ ਦੇ ਪ੍ਰੋਗਰਾਮ ਨੇ ਕੀ ਕਹਿਣਾ ਚਾਹੁੰਦੇ ਜੀ?
ਪਹਿਲੇ ਤਾਂ ਮੈਂ ਪੱਤਰਕਾਰ ਭਾਈਚਾਰੇ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਸਮਾਗਮ ਵਿੱਚ ਆ ਕੇ ਇਸ ਦੀ ਕਵਰੇਜ ਕੀਤੀ। ਇਸ ਤੋਂ ਇਲਾਵਾ ਅੱਜ ਦਾ ਜਿਹੜਾ ਦਿਨ ਸੀ, ਬਾਬਾ ਸਾਹਿਬ ਅੰਬੇਦਕਰ ਦਾ 133ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ, ਇਹ ਬੜਾ ਸ਼ਰਧਾਪੂਰਵਕ ਮਨਾਇਆ ਜਾ ਰਿਹਾ।
ਜੀ।
ਇਹ ਸਾਰਾ ਜਿਹੜਾ ਪੂਰੇ ਭਾਰਤ ਕੀ ਪੂਰਾ ਸਮੁੱਚਾ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਐਜ ਏ ਸਮਾਨਤਾ ਦਿਵਸ ਵਜੋਂ। ਤੇ ਅਸੀਂ ਸਾਰੇ ਪੂਰੀ ਰਾਏ ਸਿੱਖ ਬਰਾਦਰੀ ਜਾਂ ਦੂਜੇ ਵਰਗ, ਭਾਵੇਂ ਉਹ ਪਛੜਾ ਵਰਗ ਹੈ ਜਾਂ ਦੱਬੇ ਕੁਚਲਾ ਵਰਗ ਹੈ, ਉਹਨਾਂ ਨੂੰ ਨਾਲ ਲੈ ਕੇ ਅੱਜ ਦਾ ਦਿਨ ਮਨਾਇਆ। ਤੇ ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਪਰਮਜੀਤ ਸਿੰਘ ਸ਼ੋਰੇਵਾਲਾ ਵੱਲੋਂ, ਸਾਰਿਆਂ ਨੂੰ ਇੱਥੇ ਆਉਣ ਤੇ ਬੜਾ ਬੜਾ ਧੰਨਵਾਦ। ਸਾਰਿਆਂ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਜੀ।
ਜੀ ਸਰ, ਥੋੜ੍ਹਾ ਜਿਹਾ ਇੱਧਰ ਤੁਸੀਂ ਆ ਜਾਓ।
ਹਾਂ ਜਗਨੰਦਰ ਸਰ, ਜਿਹੜਾ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਹੈ, ਨੌਜਵਾਨਾਂ ਨੂੰ ਤੁਸੀਂ ਕੀ ਸੇਧ ਦੇਣਾ ਚਾਹੁੰਦੇ ਹੋ ਜੀ?
ਅੱਜ ਦੇ ਇਸ 133ਵੇਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਬਾਬਾ ਜੀ ਦੀਆਂ ਸਿੱਖਿਆਵਾਂ ਤੋਂ ਮੈਸੇਜ ਦੇਣਾ ਕਿ ਬਾਬਾ ਸਾਹਿਬ ਨੇ ਆਪਣੇ ਲਈ, ਗਰੀਬ ਮਜ਼ਲੂਮਾਂ ਲਈ ਸਾਰੀ ਜ਼ਿੰਦਗੀ ਆਪਣੀ ਸੰਘਰਸ਼ ਵਿੱਚ 65 ਸਾਲ ਦੀ ਜਿਹੜੀ ਉਹਨਾਂ ਦੀ ਉਮਰ ਸੀਗੀ, ਉਹ ਬਿਤਾ ਦਿੱਤੀ ਸੀਗੀ ਔਰ ਉਹਨਾਂ ਦਾ ਫੋਕਸ ਸੀਗਾ ਕਿ ਸਾਡੇ ਲੋਕ ਜਿਹੜੇ ਦੱਬੇ ਕੁਚਲੇ ਨੇ, ਉਹ ਚੰਗੀ ਸਿੱਖਿਆ ਲੈ ਕੇ ਚੰਗੀਆਂ ਪਦਵੀਆਂ ਤੇ ਬਿਰਾਜਮਾਨ ਹੋਣ, ਤਾਂ ਕਿ ਜਿਹੜਾ ਇਹ ਦੱਬੇ ਕੁਚਲਾ ਜਿਹੜਾ ਸਮਾਜ ਹੈ, ਉਹ ਵੀ ਬਾਕੀ ਸਮਾਜ ਦੇ ਬਰਾਬਰ ਆਪਣਾ ਜਿਹੜਾ ਰੁਤਬਾ ਉਹ ਕਾਇਮ ਕਰ ਸਕੇ। ਤੇ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਤੋਂ ਹੀ ਮੈਂ ਆਪਣੇ ਨੌਜਵਾਨ ਪੀੜ੍ਹੀ ਨੂੰ ਇਹੀ ਸੇਧ ਦੇਣਾ ਚਾਹੁੰਦਾ ਕਿ ਆਪਾਂ ਚੰਗੀ ਸਿੱਖਿਆ ਲਈਏ, ਕਿਉਂਕਿ ਬਾਬਾ ਸਾਹਿਬ ਨੇ ਸੰਵਿਧਾਨ 'ਚ ਸਾਰਿਆਂ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ ਹੈ ਔਰ ਆਪਾਂ ਐਜੂਕੇਸ਼ਨਲ ਜਿਹੜੀ ਹੈ ਸਾਨੂੰ ਬਰਾਬਰਤਾ ਮਿਲੀ ਹੈ। ਆਪਾਂ ਵੱਧ ਤੋਂ ਵੱਧ ਮਿਹਨਤ ਕਰਕੇ, ਔਰ ਬਾਬਾ ਸਾਹਿਬ ਦਾ ਸੁਪਨਾ ਸੀਗਾ ਕਿ ਸਾਰਾ ਸਮਾਜ ਇੱਕੋ ਵਰਗਾ ਹੋਏ, ਔਰ ਆਪਾਂ ਉਸ ਸਮਾਜ ਨੂੰ ਇੱਕੋ ਵਰਗਾ ਬਰਾਬਰਤਾ ਲਿਆਉਣ ਵਾਸਤੇ ਸਭ ਤੋਂ ਜਿਹੜਾ ਸੌਖਾ ਤਰੀਕਾ ਹੀ ਹੈ, ਉਹ ਸਾਡੀ ਐਜੂਕੇਸ਼ਨ ਹੈ। ਤੇ ਆਪਾਂ ਵੱਧ ਤੋਂ ਵੱਧ ਪੜ੍ਹ ਕੇ ਔਰ ਤਿਆਰੀਆਂ ਕਰਕੇ ਚੰਗੀਆਂ ਨੌਕਰੀਆਂ IPS, IAS ਦੇ ਲੈਵਲ ਦੀਆਂ ਜੌਬਸ ਪ੍ਰਾਪਤ ਕਰੀਏ ਤੇ ਆਪਣੇ ਇਲਾਕੇ ਦਾ, ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਭਾਈਚਾਰੇ ਦਾ ਨਾਮ ਰੋਸ਼ਨ ਕਰੀਏ। ਤੇ ਲਾਸਟ ਤੇ ਬਾਬਾ ਜੀ ਦੇ 133ਵੇਂ ਜਨਮ ਦਿਨ ਤੇ ਸ਼ਰਧਾ ਦੇ ਫੁੱਲ ਭੇਂਟ ਕਰਦੇ ਮੈਂ ਬਾਬਾ ਜੀ ਨੂੰ ਯਾਦ ਕਰਦਾ ਹੋਇਆ ਇੱਕ ਨਾਅਰਾ ਲਾਵਾਂਗਾ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਕਰਵਾਇਆ ਗਿਆ ਸਰ, ਇਹਦੇ ਬਾਰੇ ਦੱਸੋ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਦਾ ਪ੍ਰੋਗਰਾਮ ਦੀ ਸਭ ਤੋਂ ਵੱਡੀ ਸਫਲਤਾ ਇਹ ਮੰਨਦੇ ਹਾਂ ਅਸੀਂ ਕਿ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਲਗਭਗ ਸਾਰੇ ਹੀ ਭਾਈਚਾਰਕ ਤੌਰ ਤੇ ਇੱਥੇ ਪਹੁੰਚੇ ਹੈ, ਜਿਹਦੇ ਵਿੱਚ SC, BC, general ਸਾਰੇ ਹੀ ਵਰਗਾਂ ਦੇ ਜਿਹੜੇ ਮੁਲਾਜ਼ਮ ਸਾਥੀ ਸੀ, ਸਾਰਿਆਂ ਨੇ ਇਸ ਵਿੱਚ ਭਾਗ ਲਿਆ ਹੈ, ਬੜੇ ਉਤਸ਼ਾਹ ਨਾਲ, ਬੜੇ ਸਹਿਯੋਗ, ਵਧੀਆ ਤਰੀਕੇ ਦੇ ਨਾਲ ਸਹਿਯੋਗ ਕੀਤਾ ਹੈ। ਔਰ ਇਹਦੇ ਵਿੱਚ ਸਭ ਤੋਂ ਵੱਡੀ ਪ੍ਰਾਪਤੀ ਇਹ ਹੈ ਕਿ ਸਾਡੇ ਕੋਲ ਜਿਹੜੇ ਬੱਚਿਆਂ ਨੇ ਅਲੱਗ-ਅਲੱਗ ਜਿਨ੍ਹਾਂ ਦੀ ਪ੍ਰਾਪਤੀਆਂ ਸਨ, ਅਸੀਂ ਸਾਰੇ ਹੀ ਬੱਚਿਆਂ ਨੂੰ, ਸਾਡੇ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਨਹੀਂ ਵਿਤਕਰਾ ਕੀਤਾ ਗਿਆ ਕਿ ਸਾਡੇ ਕੋਲ ਜਨਰਲ ਬੱਚਾ ਆਵੇ ਜਾਂ BC ਬੱਚਾ ਆਵੇ ਜਾਂ ਅਸੀਂ, ਸਾਡੇ ਕੋਲ ਸਾਰੇ ਹੀ ਤਰ੍ਹਾਂ ਦੇ ਬੱਚੇ ਆਏ ਹੈ। ਸਾਰੇ ਬੱਚਿਆਂ ਦਾ ਅਸੀਂ ਜਿਹੜਾ ਮਾਣ ਸਤਿਕਾਰ ਕੀਤਾ ਹੈ, ਉਹਨਾਂ ਦਾ ਉਤਸ਼ਾਹ ਨੂੰ ਹੋਰ ਵਧਾਇਆ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਜਿਹੜੇ ਸਾਥੀ ਸਾਰੇ ਇੱਥੇ ਪਹੁੰਚੇ ਆ, ਸਾਰਿਆਂ ਨੂੰ ਇਹ ਚੀਜ਼ ਬਹੁਤ ਵਧੀਆ ਲੱਗੀ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਜਨਮ ਦਿਨ ਮਨਾਉਣਾ ਹੈ, ਬੜੇ ਵੱਡੇ ਪੱਧਰ ਤੇ ਅਸੀਂ, ਵੱਡੇ ਪਲੇਟਫਾਰਮ ਤੇ ਅਸੀਂ ਇਹਨੂੰ ਮਨਾਵਾਂਗੇ। ਸਾਰੇ ਹੀ ਭਾਈਚਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਾਂਗੇ, ਸਾਰੇ ਹੀ ਭਾਈਚਾਰੇ ਨੂੰ ਨਾਲ ਲੈ ਕੇ ਇਸ ਤਰ੍ਹਾਂ ਬੜੇ ਉਤਸ਼ਾਹ ਦੇ ਨਾਲ ਮਨਾਵਾਂਗੇ ਅਸੀਂ। ਸਾਡੇ ਲੀਡਰ ਸਾਹਿਬਾਨ, ਸਮਾਜਿਕ ਲੀਡਰ, ਰਾਜਨੀਤਿਕ ਲੀਡਰ ਅਤੇ ਹੋਰ ਜਿਹੜੇ ਵਰਗ ਦੇ ਸਾਡੇ ਕੋਲ ਲੀਡਰ ਪਹੁੰਚੇ ਹੈ, ਸਾਰਿਆਂ ਦਾ ਅਸੀਂ ਜੀ ਆਇਆਂ welcome ਕਿਹਾ ਹੈ। ਉਮੀਦ ਕਰਦੇ ਹਾਂ ਕਿ ਸਾਨੂੰ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣਗੇ। ਮੁਲਾਜ਼ਮ ਭਾਈਚਾਰੇ ਦਾ ਮੈਂ ਸਪੈਸ਼ਲ ਤੌਰ ਤੇ thanks ਕਰਦਾ, ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚੜਾਉਣ ਲਈ ਪੂਰਾ ਤਨ ਮਨ ਧਨ ਨਾਲ ਪੂਰਾ ਜ਼ੋਰ ਲਾ ਕੇ ਪੂਰਾ ਸਹਿਯੋਗ ਦਿੱਤਾ। ਔਰ ਖਾਸ ਤੌਰ ਤੇ ਮੈਂ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸ਼੍ਰੀ ਜਸਪਾਲ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਗਾਈਡਲਾਈਨ ਅਨੁਸਾਰ ਜਿਹੜਾ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ, ਉਹਨਾਂ ਦੀ ਗਾਈਡਲਾਈਨ ਤੇ ਅਸੀਂ ਸਾਰੇ ਪ੍ਰੋਗਰਾਮ ਨੂੰ ਵਧੀਆ ਨੇਪਰੇ ਚਾੜ੍ਹਿਆ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਫੰਕਸ਼ਨਾਂ ਦੇ ਹਿੱਸਾ ਬਣਦੇ ਰਵਾਂਗੇ ਔਰ ਸਮਾਜ ਨੂੰ ਸੇਧ ਦਿੰਦੇ ਰਹਾਂਗੇ। ਧੰਨਵਾਦ ਜੀ।
ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਕਰਾਇਆ ਗਿਆ, ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ ਗਿਆ ਸਰ, ਉਹਦੇ ਬਾਰੇ ਵੀ ਦੱਸੋ ਤੇ ਜਿਹੜੇ ਨੌਜਵਾਨ ਨਸ਼ਾ ਕਰ ਰਹੇ ਸਰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ, ਮੇਰੇ ਤੋਂ ਪਹਿਲਾਂ ਸਾਰੇ ਮੇਰੇ ਸਾਥੀਆਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਜਾਣਕਾਰੀ ਦੇ ਦਿੱਤੀ ਹੋਵੇਗੀ। ਮੈਂ ਸਭ ਤੋਂ ਦੇਸ਼ ਵਾਸੀਆਂ ਦੇ ਟੀਚਰ ਸਾਹਿਬਾਨ ਨੂੰ ਖਾਸ ਕਰਕੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੇ ਗਰੀਬ ਬੱਚੇ ਹੈਗੇ ਨੇ, ਕਿਉਂਕਿ ਤੁਹਾਡੇ ਕੋਲ ਗਰੀਬ ਬੱਚੇ ਹੀ ਬੱਚੇ ਐਜੂਕੇਸ਼ਨ ਲੈਣ ਆਉਂਦੇ ਨੇ, ਪਰ ਇਹ ਜਿਹੜੇ ਸੜਕਾਂ 'ਤੇ ਵਿਚਾਰੇ ਗਰੀਬ ਬੱਚੇ ਦਿਮਾਗ ਲੈ ਕੇ ਤੁਰੇ ਫਿਰਦੇ ਨੇ, ਇਹਨਾਂ ਨੂੰ ਮਤਲਬ ਸਹੀ ਸੇਧ ਦੇ ਕੇ ਤੇ ਦੇਸ਼ ਨੂੰ ਤਰੱਕੀ ਦੇ ਲਿਜਾਣ ਵਾਸਤੇ ਸਭ ਤੋਂ ਵੱਡਾ ਦੇਸ਼ ਦੇ ਟੀਚਰਾਂ ਦਾ ਯੋਗਦਾਨ ਹੈਗਾ ਹੈ। ਇਸ ਲਈ ਮੈਂ ਟੀਚਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਹੜੇ ਬੱਚੇ ਹੈਗੇ ਨੇ, ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦੇ ਕੇ ਜਿਹੜਾ ਬੱਚਾ ਜਿਸ ਪਾਸੇ ਮਾਹਿਰ ਹੈਗਾ ਹੈ, ਉਸ ਪਾਸੇ ਉਹਨਾਂ ਨੂੰ ਕਨਵਰਟ ਕਰਕੇ ਉਸ ਹਿਸਾਬ ਨਾਲ ਉਹਨਾਂ ਨੂੰ ਜਾ ਕੇ ਐਡਜਸਟਮੈਂਟ। ਸਭ ਤੋਂ ਵੱਡੀ ਸ਼ਰਧਾਂਜਲੀ ਇਹ ਹੋਏਗੀ ਗਰੀਬ ਪਰਿਵਾਰ, ਗਰੀਬ ਬੱਚਿਆਂ ਨੂੰ ਐਜੂਕੇਟ ਕਰਕੇ ਤੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਕੇ, ਇਹੀ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੱਚੀ ਸ਼ਰਧਾਂਜਲੀ ਹੈ। ਦੂਜਾ, ਨਸ਼ੇ ਦੇ ਸੰਬੰਧ ਵਿੱਚ ਮੈਂ ਕਿਉਂਕਿ ਪੁਲਿਸ ਡਿਪਾਰਟਮੈਂਟ 'ਚ ਮੈਂ ਬਤੌਰ ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ ਰਿਟਾਇਰ ਹੋਇਆ ਜੀ ਔਰ SHO ਰਹੇ ਹਾਂ। ਔਰ ਅੱਜ ਕੱਲ੍ਹ ਦੀ ਜਿਹੜੀ ਨਵੀਂ ਪਨੀਰੀ ਹੈ, ਸਭ ਤੋਂ ਵੱਡਾ ਇਹਨਾਂ ਨੂੰ ਗਾਈਡ ਕਰਨ ਵਾਲਾ ਕੋਈ ਨਹੀਂ ਹੈਗਾ। ਗਾਈਡ ਕਰਨਾ ਕਿਉਂਕਿ ਮਾਂ-ਬਾਪ ਨੂੰ ਦਾ ਵੀ ਫਰਜ਼ ਬਣਦਾ ਹੈ, ਜਿੰਨੀ ਟੀਚਰ ਦੀ ਨਹੀਂ ਹੈਗੀ ਓਨਾ ਮਾਂ-ਬਾਪ ਦੀ ਵੀ ਡਿਊਟੀ ਬਣਦੀ ਹੈ ਵੀ ਆਪਦੇ ਬੱਚੇ ਦਾ ਪਿੱਛਾ ਕਰਕੇ ਸਾਡਾ ਬੱਚਾ ਸਕੂਲ ਜਾਂਦਾ ਹੈ ਜਾਂ ਨਹੀਂ ਜਾਂਦਾ, ਇਹਦੇ ਬਾਰੇ ਵੀ ਉਹਨਾਂ ਨੂੰ ਪੂਰੀ ਇਹਦੇ ਬਾਰੇ ਰੱਖਣੀ ਚਾਹੀਦੀ, ਜਾਣਕਾਰੀ ਰੱਖਣੀ ਚਾਹੀਦੀ ਹੈ ਵੀ ਮੇਰਾ ਬੱਚਾ ਸਕੂਲ ਜਾਂਦਾ ਹੈ ਕਿ ਨਹੀਂ ਜਾਂਦਾ। ਇਸ ਬਾਰੇ ਬੱਚਿਆਂ ਵਾਸਤੇ, ਟੀਚਰ ਵਾਸਤੇ, ਖਾਸ ਕਰਕੇ ਪੇਰੈਂਟਸ ਵਾਸਤੇ ਵੀ ਇਹ ਬਹੁਤ ਮਤਲਬ ਅੱਜ ਕੱਲ੍ਹ ਜ਼ਰੂਰੀ ਬਣ ਗਿਆ ਹੈ ਵੀ ਆਪਦੇ ਬੱਚਿਆਂ ਨੂੰ ਦਾ ਦੇਖਭਾਲ ਕਰਨ। ਔਰ ਸਭ ਤੋਂ ਵੱਡਾ ਮੈਂ ਦੇਸ਼ ਦੇ ਬੱਚਿਆਂ ਨੂੰ ਔਰ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਹਾ ਦੇਣਾ ਚਾਹੁੰਦਾ ਵੀ ਨਸ਼ਾ ਇੱਕ ਇਹੋ ਜਿਹੀ ਲਾਹਨਤ ਹੈਗੀ ਏ, ਜਿਸ ਪਰਿਵਾਰ ਵਿੱਚ ਇਹ ਨਸ਼ਾ ਵੜ ਗਿਆ ਉਹਦਾ ਸਾਰੇ ਹੀ ਵਿਨਾਸ਼ਕਾਰੀ ਹੁੰਦੀ ਹੈ, ਸਾਰਾ ਪਰਿਵਾਰ ਖਤਮ ਹੋ ਜਾਂਦਾ ਹੈ। ਇਸ ਲਈ ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀ ਨਸ਼ੇ ਵਾਲੇ ਪਾਸੇ ਨਾ ਜਾਓ, ਹੋਰ ਕੰਮ ਕਰੋ, ਐਜੂਕੇਸ਼ਨ ਲਓ ਔਰ ਵੱਧ ਤੋਂ ਵੱਧ, ਵੱਧ ਤੋਂ ਵੱਧ ਮੁਕਾਮ ਹਾਸਲ ਕਰਕੇ ਤੇ ਆਪਦੇ ਬੱਚੇ ਔਰ ਦੇਸ਼ ਦਾ ਨਾਂ ਰੌਸ਼ਨ ਕਰੋ।
ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਕਰਾਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ 14 ਅਪ੍ਰੈਲ 133ਵੇਂ ਜਨਮ ਦਿਹਾੜੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਾਰਿਆਂ ਨੂੰ, ਸਾਰੇ ਵਰਗਾਂ ਨੂੰ ਲੱਖ ਲੱਖ ਮੁਬਾਰਕਾਂ। ਅੱਜ ਅਸੀਂ ਵੀ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਬਾਬਾ ਸਾਹਿਬ ਦਾ ਜਨਮ ਦਿਹਾੜਾ ਜਲਾਲਾਬਾਦ ਦੇ ਵਿੱਚ ਮਨਾਇਆ ਹੈ। ਇਹਦੇ ਵਿੱਚ ਅਸੀਂ ਉਹ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਜਿਨ੍ਹਾਂ ਨੇ ਪੜ੍ਹਾਈ, ਖੇਡਾਂ, ਸਾਹਿਤਿਕ ਜਾਂ ਹੋਰ ਕਿਸੇ ਵੀ ਮੁਕਾਮ ਹਾਸਲ ਕੀਤਾ ਕਿਸੇ ਵੀ ਪੱਧਰ ਤੇ। ਸੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਜੋ ਸੋਚ ਸੀ, ਉਹ ਨਾਅਰਾ ਦਿੰਦੇ ਸੀ, ਪੜ੍ਹੋ, ਜੁੜੋ ਔਰ ਸੰਘਰਸ਼ ਕਰੋ। ਸਭ ਤੋਂ ਵੱਧ ਉਹਨਾਂ ਨੇ ਪੜ੍ਹਾਈ ਵੱਲ ਧਿਆਨ ਦੇਣ ਦੀ ਗੱਲ ਕੀਤੀ ਹੈ। ਬਾਬਾ ਸਾਹਿਬ ਦੀ ਗੱਲ ਵਾਕਈ ਠੀਕ ਹੈ। ਜੇ ਇੱਕ ਬੱਚਾ ਪੜ੍ਹ ਜਾਂਦਾ, ਇੱਕ ਪਰਿਵਾਰ ਦੇ ਬੱਚੇ ਪੜ੍ਹ ਜਾਂਦੇ ਹੈ, ਉਹ ਚੰਗੇ ਨਾਗਰਿਕ ਬਣ ਜਾਂਦੇ ਆ, ਚੰਗੀਆਂ ਨੌਕਰੀਆਂ ਹਾਸਲ ਕਰ ਲੈਂਦੇ ਆ ਔਰ ਉਹ ਸਮਾਜ ਨੂੰ ਵੀ ਚੰਗੀ ਸੇਧ ਦੇਣ ਦੀ ਕੋਸ਼ਿਸ਼ ਕਰਦੇ ਆ। ਇਸ ਵਾਸਤੇ ਅਸੀਂ ਵੀ ਅਪੀਲ ਕਰਦੇ ਹਾਂ ਸਾਰੇ ਵਰਗਾਂ ਨੂੰ ਕਿ ਸਾਰੇ ਵਰਗ ਆਪਣੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ, ਵੱਧ ਤੋਂ ਵੱਧ ਚੰਗੀ ਪੜ੍ਹਾਈ, ਚੰਗੀ ਸਿੱਖਿਆ ਦਿਵਾਉਣ, ਚੰਗੇ ਸਕੂਲਾਂ, ਸਰਕਾਰੀ ਸਕੂਲਾਂ ਚੰਗੀ ਪੜ੍ਹਾਈ ਹੈ, ਉੱਥੇ ਭੇਜਣ। ਔਰ ਪੇਰੈਂਟਸ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਣ, ਉਹਨਾਂ ਨੂੰ ਸਕੂਲਾਂ 'ਚ ਭੇਜਣ ਤਾਂ ਕਿ ਬੱਚੇ ਜਿਹੜੇ ਪੜ੍ਹ ਲਿਖ ਕੇ ਚੰਗੀ ਨੌਕਰੀ ਹਾਸਲ ਕਰਨ, ਚੰਗਾ ਮੁਕਾਮ ਹਾਸਲ ਕਰਨ ਤੇ ਚੰਗੇ ਨਾਗਰਿਕ ਬਣਨ। ਇਹੀ ਬਾਬਾ ਸਾਹਿਬ ਦੀ ਸੋਚ ਸੀ, ਇਹੀ ਬਾਬਾ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੈ ਜੀ। ਜੈ ਭੀਮ, ਜੈ ਭਾਰਤ।
ਸਰ, ਇੱਕ ਸਵਾਲ ਹੋਰ, ਜਿਵੇਂ ਸਰ ਆਪਾਂ ਕਹਿੰਦੇ ਨਾ ਛੇਵਾਂ ਦਰਿਆ ਨਸ਼ਿਆਂ ਦਾ ਤੇ ਸੱਤਵਾਂ ਦਰਿਆ ਮੋਬਾਈਲਾਂ ਦਾ, ਵੀ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ ਉਹ ਮੋਬਾਈਲਾਂ 'ਚ ਬਹੁਤ ਖੁੱਭੀ, ਕੰਮ ਨਹੀਂ ਕਰਦੀ, ਪੜ੍ਹਾਈ ਘੱਟ ਕਰਦੀ, ਉਹਦੇ ਬਾਰੇ ਕੁਝ ਸੰਦੇਸ਼?
ਮੈਂ ਤਾਂ ਬੱਚਿਆਂ ਨੂੰ ਇਹੀ ਸੁਜੈਸਟ ਕਰਨਾ ਚਾਹੁੰਦਾ ਹਾਂ ਵੀ ਮੋਬਾਈਲ ਲੋੜ ਮੁਤਾਬਕ ਦੇਖੋ, ਜਿਹਦੇ ਵਿੱਚ ਤੁਹਾਨੂੰ ਲੋੜ, ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ, ਤੁਹਾਨੂੰ ਬੜਾ ਕੁਛ ਇਹਦੇ 'ਚ ਮਿਲ ਸਕਦਾ ਹੈ, ਪਰ ਤੁਸੀਂ ਜੇ ਨੈਗੇਟਿਵ ਵਾਲੇ ਪਾਸੇ ਜਾਓਗੇ ਤਾਂ ਇਹਦੇ ਵਿੱਚ ਤੁਹਾਡਾ ਨੁਕਸਾਨ ਹੀ ਬਹੁਤ ਹੁੰਦਾ, ਪਰਿਵਾਰ ਦਾ ਬਹੁਤ ਨੁਕਸਾਨ ਹੁੰਦਾ ਹੈ। ਇਸ ਲਈ ਮਿਹਰਬਾਨੀ ਕਰਕੇ ਬੱਚਿਆਂ ਨੂੰ ਮੈਂ ਖਾਸ ਕਰਕੇ ਨਵੀਂ ਯੰਗ ਏਜ ਜਿਹੜੀ ਯੰਗ ਪੀੜ੍ਹੀ ਹੈ, ਇਹਨੂੰ ਇਹੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਮੋਬਾਇਲ ਨੂੰ ਘੱਟ ਤੋਂ ਘੱਟ ਯੂਜ ਕਰੋ, ਘੱਟ ਤੋਂ ਘੱਟ ਇਸਤੇਮਾਲ ਕਰੋ, ਕਿਉਂਕਿ ਇਹਦੇ 'ਚ ਮੋਬਾਇਲ 'ਚ ਕਈ ਕਈ ਇਹੋ ਜਿਹੇ ਐਪ ਹੈਗੇ ਨੇ ਜਿਹੜਾ ਤੁਹਾਡੇ ਔਰ ਤੁਹਾਡੇ ਪਰਿਵਾਰ ਦੇ ਔਰ ਤੁਹਾਡੀ ਜ਼ਿੰਦਗੀ ਬਰਬਾਦ ਕਰ ਸਕਦੇ ਨੇ। ਇਸ ਲਈ ਮੋਬਾਇਲ ਦੀ ਵਰਤੋਂ ਜ਼ਰੂਰ ਕਰੋ, ਪਰ ਲੋੜ ਅਨੁਸਾਰ, ਜਿਹੜੀ ਜਿਸ ਵਿੱਚ ਤੁਹਾਨੂੰ ਕੁਛ ਚੀਜ਼ ਮਿਲ ਸਕਦੀ ਹੈ ਉਹ ਤੁਸੀਂ ਸੋਸ਼ਲ ਮੀਡੀਆ 'ਤੇ ਸੁਣੋ ਜਾਂ ਕੋਈ ਐਪ ਖੋਲ੍ਹੋ, ਵਰਨਾ ਪੜ੍ਹਾਈ ਵਾਲੇ ਪਾਸੇ ਧਿਆਨ ਦਿਓ। ਨਸ਼ੇ ਦੇ, ਖਾਸ ਕਰਕੇ ਨਸ਼ੇ ਦੀ ਲਾਹਨਤ ਨੂੰ ਦੂਰ ਕਰੋ। ਨਸ਼ਾ ਇੱਕ ਇਹੋ ਜਿਹੀ ਬਿਮਾਰੀ ਹੈਗੀ ਜਿਹੜਾ ਤੁਹਾਡਾ ਖਾਨਦਾਨ, ਤੁਹਾਡਾ ਪਰਿਵਾਰ ਸਾਰਾ ਹੀ ਨਸ਼ਟ ਕਰ ਦੇਗਾ। ਇਸ ਲਈ ਬਰਾਏ ਮਿਹਰਬਾਨੀ ਕਰਕੇ ਨਸ਼ਾ ਔਰ ਐਜੂਕੇਸ਼ਨ, ਨਸ਼ਾ ਤਿਆਗ ਕੇ ਐਜੂਕੇਸ਼ਨ ਵਾਲੇ ਪਾਸੇ ਜਾਓ ਤਾਂ ਕਿ ਆਪ ਤੁਸੀਂ ਔਰ ਤੁਹਾਡਾ ਪਰਿਵਾਰ ਔਰ ਤੁਸੀਂ ਦੇਸ਼ ਦੀ ਤਰੱਕੀ ਵਿੱਚ ਵੱਧ ਤੋਂ ਵੱਧ ਹਿੱਸਾ ਪਾ ਸਕਦੇ ਹੋ। ਮਿਹਰਬਾਨੀ।
ਠੀਕ ਹੈ ਜੀ, ਧੰਨਵਾਦ ਜੀ ਸਰ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ 24। ਇਹ ਆਪਣੇ ਰਾਏ ਸਿੱਖ ਭਾਈਚਾਰੇ ਦੇ ਆਗੂਆਂ ਨਾਲ ਗੱਲਬਾਤ ਕੀਤੀ, ਉਹ ਨਸ਼ੇ ਦੇ ਬਾਰੇ ਵੀ ਬੋਲੇ ਔਰ ਬਾਬਾ ਸਾਹਿਬ ਦਾ ਜੋ ਜਨਮ ਦਿਨ ਮਨਾਇਆ ਗਿਆ ਉਹਨਾਂ ਦੇ ਬਾਰੇ ਵੀ ਦੱਸਿਆ। ਤਾਂ ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।